ਸਤਿ ਸ੍ਰੀ ਅਕਾਲ ਫਰੈਂਡਸ, ਕੀ ਹਾਲ ਚਾਲ ਹੈ, ਕਿਵੇਂ ਹੋ? ਹੋਪ ਸੋ ਸਾਰੇ ਬਹੁਤ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਲਓ ਜੀ, ਅੱਜ ਮੈਂ ਲੱਗੀ ਸੀ ਸਵੇਰੇ ਸਵੇਰੇ ਝੱਸੀ ਪਾਉਣ ਤੇ ਮੈਂ ਦੇਖਿਆ ਵੀ ਮੇਰਾ ਜਿਹੜਾ ਤੇਲ ਹੈਗਾ ਉਹ ਸਿਰਫ ਇੰਨਾ ਕੁ ਰਹਿ ਗਿਆ। ਮੈਂ ਇਹ ਤੇਲ ਆਪ ਬਣਾਇਆ ਸੀ, ਮਤਲਬ ਖੁਦ ਤਿਆਰ ਕੀਤਾ ਸੀਗਾ ਇਹ, ਕਿਉਂਕਿ ਮੇਰੇ ਵਾਲਾਂ ਦੀ ਜਿਹੜੀ ਬਹੁਤ ਜ਼ਿਆਦਾ ਸਮੱਸਿਆ ਵੱਧ ਗਈ ਸੀਗੀ। ਮੇਰੇ ਆਹ ਦੇਖੋ, ਜਿਵੇਂ ਆ ਹੇਅਰ ਹੈ ਜਿਹੜੇ ਗਰੋ ਕਰ ਗਏ ਹੈਗੇ ਆ ਥੋੜੇ ਥੋੜੇ, ਹਨਾ, ਇੱਥੋਂ ਮੇਰੇ ਬਹੁਤ ਜ਼ਿਆਦਾ ਗੰਜ ਜਿਹਾ ਹੀ ਪੈਣ ਲੱਗ ਗਿਆ ਸੀਗਾ। ਬਹੁਤ ਔਡ ਲੱਗਦਾ ਸੀ ਜਦੋਂ ਮੈਂ ਕਿਤੇ ਵੀ ਜਾਣਾ, ਹਨਾ, ਅਗਲੇ ਨੇ ਟੋਕਣਾ। ਆਪ ਨੂੰ ਸ਼ਾਇਦ ਘੱਟ ਰਿਅਲਾਈਜ਼ ਹੁੰਦਾ ਸੀ ਪਹਿਲਾਂ ਮੈਨੂੰ, ਦੂਸਰੇ ਨੇ ਦੇਖ ਕੇ ਕਹਿਣਾ ਵੀ ਜਦੋਂ ਕਿਸੇ ਰਿਸ਼ਤੇਦਾਰ ਜਾਣਾ, ਹਾਏ ਤੇਰੇ ਤਾਂ ਬਹੁਤ ਜ਼ਿਆਦਾ ਵਾਲ ਝੜ ਗਏ ਅੱਗੋਂ, ਇਹ ਕੀ ਹੋ ਗਿਆ? ਦੇਖੋ ਹਜੇ ਵੀ ਥੋੜਾ ਥੋੜਾ ਲੱਗਦਾ ਇੱਥੋਂ। ਆਹ ਚੀਜ਼ਾਂ ਦੇ ਤਾਂ ਵਾਲ ਮੇਰੇ ਬਹੁਤ ਜ਼ਿਆਦਾ ਗਰੋ ਕਰ ਗਏ ਹੈਗੇ ਆ ਪਹਿਲਾਂ ਦੇ ਮੁਕਾਬਲੇ। ਤੇ ਮੈਨੂੰ ਵੀ ਇੱਕ ਦਿਨ ਜਦੋਂ ਮੈਂ ਦੇਖਿਆ ਨਾ ਵਾਲ ਵਾਹੇ ਤੇ ਮੇਰੀ ਪੋਨੀ ਬੜੀ ਪਤਲੀ, ਜਿਵੇਂ ਆਪਣੇ ਮਤਲਬ ਜ਼ਿਆਦਾ ਹੀ ਓਲਡ ਏਜ ਦੇ ਵਿੱਚ ਹਲਕੇ ਜਿਹੇ ਰਹਿ ਜਾਂਦੇ ਆ, ਉਸ ਤਰੀਕੇ ਦੇ ਹੋ ਗਏ ਸੀ। ਕਿਉਂਕਿ ਮੇਰੇ ਜਿਹੜੇ ਹੇਅਰ ਸੀਗੇ ਬਹੁਤ ਜ਼ਿਆਦਾ ਸੋਹਣੇ ਸੀ, ਭਾਰੇ ਸੀ ਤੇ ਬਿਨਾਂ ਸਟ੍ਰੇਟ ਕਰਾਏ ਤੋਂ ਮੇਰੇ ਵਾਲ ਸਟ੍ਰੇਟ ਸੀਗੇ। ਤੇ ਸਾਰੇ ਮੈਨੂੰ ਪੁੱਛਦੇ ਸੀ ਤੁਸੀਂ ਕਿੱਥੋਂ ਸਟ੍ਰੇਟ ਕਰਾਏ ਆ, ਬਹੁਤ ਸੋਹਣੇ ਸਟ੍ਰੇਟ ਕੀਤੇ ਹੋਏ ਆ। ਹਾਲਾਂਕਿ ਮੈਂ ਇਹੋ ਜਿਹਾ ਕੁਝ ਬਹੁਤਾ ਕਰਦੀ ਨਹੀਂ ਹੈਗੀ, ਬਹੁਤਾ ਜਿਵੇਂ ਬਿਊਟੀਸ਼ਨ ਦਾ, ਪਾਰਲਰ ਵਾਲਾ, ਉਹ ਮੈਨੂੰ ਇੰਨੀ ਨੌਲੇਜ ਹੈ ਨਹੀਂ ਬਾਹਲੀ, ਮਤਲਬ ਦੇਸੀ ਤਰੀਕੇ ਦੇ ਯੂਜ਼ ਕਰਦੀ ਹੈਗੀ ਮੈਂ ਹਰ ਇੱਕ ਚੀਜ਼ ਲਈ, ਹੇਅਰ ਲਈ, ਜੋ ਵੀ ਕਹਿ ਲਓ ਨਾ, ਸਕਿਨ ਦੇ ਲਈ ਹਮੇਸ਼ਾ ਹੀ ਮੈਂ ਦੇਸੀ ਤਰੀਕਿਆਂ ਦਾ ਵਰਤੋਂ ਕਰਦੀ ਹੈਗੀ ਆ। ਤੇ ਇਸ ਕਰਕੇ ਮੈਂ ਤੇਲ ਖੁਦ ਬਣਾਇਆ ਸੀਗਾ ਤੇ ਮੈਂ ਸੋਚਿਆ ਫਿਰ ਪਹਿਲਾਂ ਮੈਂ ਲਾਉਣ ਲੱਗੀ ਸੀਗੀ, ਮੈਂ ਕਿਹਾ ਵੀ ਚਲੋ ਛੱਡਦੇ ਹੈਗੇ ਆ ਇਹਨੂੰ, ਨੀਚੇ ਵਾਲੇ ਨੂੰ ਨਹੀਂ ਲਾਉਂਦੇ ਹੈਗੇ ਤੇ ਆਪਾਂ ਸਾਰੀਆਂ ਭੈਣਾਂ ਨਾਲ ਸ਼ੇਅਰ ਕਰਦੇ ਹੈਗੇ ਆ ਵੀ ਮੈਂ ਇਹ ਤੇਲ ਜਿਹੜਾ ਕਿਵੇਂ ਬਣਾਇਆ ਸੀਗਾ। ਤੇ ਇਹਨੇ ਮੈਨੂੰ ਬਹੁਤ ਜ਼ਿਆਦਾ ਬੈਨੀਫਿਟ ਦਿੱਤੇ ਆ। ਹਾਲਾਂਕਿ ਮੇਰਾ ਮਤਲਬ ਜਿਵੇਂ ਆਪਾਂ ਕਹਿ ਲਓ ਵੀ ਕਬੀਲਦਾਰੀ 'ਚ, ਕੰਮਾਂ ਧੰਦਿਆਂ 'ਚ ਇੰਨਾ ਟਾਈਮ ਨਹੀਂ ਲੱਗਦਾ। ਇੰਨਾ ਕੁ ਸੀਗਾ ਤੇਲ ਜਿਹੜਾ ਮੇਰਾ ਬਣਿਆ ਹੋਇਆ ਸੀ ਇਹ, ਤੇ ਇਹ ਮੈਂ ਦੋ ਤਿੰਨ ਵਾਰੀ, ਤਿੰਨ ਵਾਰੀ ਮਸਾਜ ਕੀਤੀ ਹੋਣੀ ਹੈ ਇਹਦੀ, ਤਿੰਨ ਕੁ ਵਾਰੀ ਨੂੰ, ਜਿਵੇਂ ਆਪਾਂ ਹੈਡ ਵਾਸ਼ ਕਰਨ ਤੋਂ ਪਹਿਲਾਂ ਕਰਦੇ ਹੈਗੇ ਆ, ਤੇ ਉਹਦਾ ਹੀ ਰਿਜ਼ਲਟ ਮੈਨੂੰ ਬਹੁਤ ਵਧੀਆ ਲੱਗਿਆ। ਮੈਂ ਖੁਦ ਤੇ ਅਪਲਾਈ ਕੀਤਾ ਪਹਿਲਾਂ, ਫੇਰ ਮੇਰਾ ਹੁਣ ਮਨ ਕੀਤਾ ਮੈਂ ਤੁਹਾਡੇ ਸਾਰਿਆਂ ਦੇ ਨਾਲ ਸ਼ੇਅਰ ਕਰਦੀ ਹਾਂ, ਹਨਾ। ਇਹਦੇ ਲਈ ਮੈਂ ਕਿਹੜੀਆਂ ਕਿਹੜੀਆਂ ਚੀਜ਼ਾਂ ਲਈਆਂ ਸੀ ਤੁਹਾਨੂੰ ਦਿਖਾਉਣੀ ਆ। ਮੈਂ ਇੱਕ ਲਿੱਤਾ ਸੀ ਕੋਕੋਨਟ ਆਇਲ, ਕੋਈ ਵੀ ਕੋਕੋਨਟ ਆਇਲ ਤੁਸੀਂ ਲੈ ਸਕਦੇ, ਇਹ ਨਹੀਂ ਹੈਗਾ ਕਿਸੇ ਖਾਸ ਬ੍ਰਾਂਡ ਦਾ ਹੀ ਲੈਣਾ ਹੈ। ਇਹ ਜਿਵੇਂ ਮਾਲਬਾਰ ਦਾ ਆਪਾਂ ਆਏ ਵਾਰੀ ਮਤਲਬ ਕੋਈ ਨਾ ਕੋਈ ਨਵਾਂ ਹੀ ਲੈ ਆਉਂਦੇ ਹੈਗੇ ਹਨਾ, ਬਜਾਜ ਦਾ, ਪਤੰਜਲੀ ਦਾ, ਕੋਈ ਵੀ ਤੁਸੀਂ ਯੂਜ਼ ਕਰ ਸਕਦੇ ਹੈਗੇ ਆ। ਤੇ ਇਹ ਮੈਂ ਲਏ ਹੈਗੇ ਕੜੀ ਪੱਤੇ। ਕੜੀ ਪੱਤੇ ਆਮ ਹੀ ਆਪਾਂ ਨੂੰ ਦਰਖਤ ਮਿਲ ਜਾਂਦਾ, ਤੁਸੀਂ ਤਾਜ਼ੇ ਵੀ ਲੈ ਸਕਦੇ ਆ, ਦੁਕਾਨ ਤੋਂ ਵੀ ਮਿਲ ਜਾਂਦੇ ਆ, ਪੰਸਾਰੀਆਂ ਤੋਂ ਵੀ ਮਿਲ ਜਾਂਦੇ ਆ। ਮੇਰੇ ਕੋਲ ਕਾਫੀ ਜ਼ਿਆਦਾ ਪਏ ਸੀਗੇ ਤੇ ਮੈਂ ਇਹ ਇੰਨੇ ਕੁ ਕੜੀ ਪੱਤੇ ਲੈ ਲਏ ਆ, ਤੁਸੀਂ ਘੱਟ ਵੱਧ ਵੀ ਲੈ ਸਕਦੇ ਹੋ, ਮੰਨ ਲਓ ਇੰਨੇ ਕੁ ਲੈ ਲਏ ਹੈਗੇ ਆ। ਤੇ ਇਸ ਤੋਂ ਇਲਾਵਾ ਮੈਂ ਫਿਰ 3 ਨੰਬਰ ਤੇ ਕੀ ਲਿੱਤਾ, ਇੱਕ ਪਿਆਜ਼ ਦਾ ਰਸ ਕੱਢਿਆ, ਇੱਕ ਵੱਡਾ ਪਿਆਜ਼ ਲੈ ਲਿਆ, ਉਹਦਾ ਰਸ ਕੱਢ ਲਿਆ ਤੇ ਥੋੜਾ ਜਿਹਾ ਮੈਂ ਕ੍ਰਸ਼ ਕਰ ਲਿਆ ਹੈਗਾ ਲਸਣ ਨੂੰ, ਦੇਖੋ। ਤੇ ਇਸ ਤੋਂ ਬਾਅਦ ਲਿਆ ਥੋੜੀ ਜਿਹੀ ਲਈ ਹੈਗੀ ਮੇਥੀ ਦਾਣਾ, ਮੈਂ ਤੁਹਾਨੂੰ ਦਿਖਾਉਣੀ ਆ ਵੀ ਇਹੀ ਮੈਂ ਚੀਜ਼ਾਂ ਲਈਆਂ ਹੈਗੀਆਂ। ਤੇ ਇੱਕ ਲਿੱਤਾ ਆਪਾਂ ਸਰੋਂ ਦਾ ਤੇਲ, ਮੰਨ ਕੇ ਚੱਲੋ ਵੀ ਆਪਾਂ ਇਹ ਅੱਧੀ ਕੁ ਕੌਲੀ, 3 ਚਮਚੇ ਲੈ ਲਓ, 3 ਵੱਡੇ ਸਪੂਨ ਹੋ ਗਏ ਤੇ 2 ਸਪੂਨ ਹੋ ਗਏ ਕੋਕੋਨਟ ਆਇਲ ਦੇ। ਦੋ ਤਰ੍ਹਾਂ ਦਾ ਤੇਲ ਲੈਣਾ ਹੈਗਾ।
ਇਹ ਸਾਰੇ ਆਪਣੇ ਹੈਗੇ ਇੰਗਰੀਡੀਐਂਟ। ਇਹ ਦੇਖੋ, ਇਹ ਮੇਥੀ ਦਾਣਾ, ਇਹ ਲਸਣ ਕ੍ਰਸ਼ ਕੀਤਾ ਹੋਇਆ, ਇਹ ਕੜੀ ਪੱਤਾ ਹੈਗਾ ਤੇ ਇਹ ਮੈਂ ਪਿਆਜ਼ ਦਾ ਰਸ ਕੱਢ ਲਿਆ ਹੈਗਾ। ਇਹ ਹੋ ਗਿਆ ਆਪਣਾ ਕੋਕੋਨਟ ਆਇਲ ਤੇ ਇਹ ਮੈਂ ਪਹਿਲੇ ਇਹਦੇ ਵਿੱਚ ਕੱਢ ਲਿਆ ਸੀ ਪੈਨ ਦੇ ਵਿੱਚ। ਇਹ ਕੋਕੋਨਟ ਆਇਲ, ਇਹ ਸਰੋਂ ਦਾ ਤੇਲ, ਬਸ ਇੱਕ ਕੜਛੀ ਕਹਿ ਲਓ ਤੇ ਜਾਂ ਅੱਧੀ ਕੌਲੀ ਕਹਿ ਲਓ। ਤੇ ਲਓ ਜੀ, ਹੁਣ ਆਪਾਂ ਮਿਲ ਕੇ ਇਹਨੂੰ ਤਿਆਰ ਕਰਦੇ ਹੈਗੇ। ਤੁਹਾਡੇ ਸਾਹਮਣੇ ਮੈਂ ਤਿਆਰ ਕਰਦੀ ਹੈਗੀ ਵੀ ਕਿਵੇਂ ਇਹਨੂੰ ਤਿਆਰ ਕਰਨਾ ਹੈਗਾ ਤੇ ਕਿਵੇਂ ਇਹਨੂੰ ਆਪਾਂ ਸੰਭਾਲਣਾ ਹੈਗਾ ਤੇ ਇਸ ਤੋਂ ਬਾਅਦ ਕਿਵੇਂ ਅਪਲਾਈ ਕਰਨਾ ਹੈਗਾ, ਇਹ ਸਾਰਾ ਕੁਝ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ।
ਤੇ ਲਓ ਜੀ, ਇੱਥੇ ਆਪਾਂ ਤੇਲ ਆ ਜਿਹੜਾ ਗੈਸ ਦੇ ਉੱਤੇ ਰੱਖ ਦਿੱਤਾ ਹੈਗਾ ਤੇ ਇਹ ਬਸ 2-3 ਮਿੰਟ ਦੇ ਵਿੱਚ ਹੀ ਮਿਲਟ ਹੋ ਜਾਊਗਾ, ਹਨਾ। ਹੁਣ ਸਰਦੀਆਂ 'ਚ ਕੁਛ ਜ਼ਿਆਦਾ ਹੀ ਜੰਮਿਆ ਹੁੰਦਾ ਤੇ ਗਰਮੀ 'ਚ ਇਹ problem ਨਹੀਂ ਆਉਂਦੀ ਆਪਾਂ ਨੂੰ, ਗਰਮੀ 'ਚ ਤਾਂ ਮਿਲਟ ਹੋਇਆ ਹੀ ਮਿਲਦਾ ਹੈ, ਹਨਾ। ਤੇ ਲਓ ਜੀ, ਆਪਣਾ ਇਹ ਪੂਰੀ ਤਰ੍ਹਾਂ ਮਿਲਟ ਹੋ ਚੁੱਕਾ ਤੇ ਆਪਾਂ ਇਹਨੂੰ ਥੋੜ੍ਹਾ ਜਿਹਾ ਹੋਰ ਗਰਮ ਕਰ ਲਾਂਗੇ। ਇਸ ਤੋਂ ਬਾਅਦ ਆਪਾਂ ਵਨ ਬਾਏ ਵਨ ਸਾਰੀ ਚੀਜ਼ ਇਹਦੇ ਵਿੱਚ ਐਡ ਕਰਦੇ ਜਾਵਾਂਗੇ, ਹੈ ਨਾ। ਸਭ ਤੋਂ ਪਹਿਲਾਂ ਮੈਂ ਪਾ ਦਿੱਤਾ ਹੈਗਾ ਕੜੀ ਪੱਤਾ। ਦੇਖੋ, ਜਦੋਂ ਆਪਾਂ ਉਬਲੇ ਤੇਲ ਵਿੱਚ ਕੋਈ ਵੀ ਚੀਜ਼ ਪਾਉਂਦੇ ਹਾਂ ਤਾਂ ਉਹ ਜ਼ਿਆਦਾ ਹੋਰ ਵੀ ਉਬਲ ਕੇ ਬਾਹਰ ਨੂੰ ਆਉਂਦਾ ਹੈਗਾ। ਤੇ ਇਹ ਦੇਖੋ, ਹੁਣ ਮੈਂ ਪਾਇਆ ਸੀ ਪਿਆਜ਼ ਦਾ ਰਸ। ਪਿਆਜ਼ ਦਾ ਰਸ ਥੋੜ੍ਹੇ ਧਿਆਨ ਨਾਲ ਪਾਉਣਾ ਪੈਂਦਾ ਕਿਉਂਕਿ ਇੱਕਦਮ ਹੀ ਉਬਲ ਕੇ ਬਾਹਰ ਆ ਜਾਂਦਾ ਹੈ। ਇਹਦੀ ਵੀ ਸ਼ਾਇਦ ਐਸਿਡਿਕ ਫੋਰਮ ਹੋਊਗੀ, ਇਹਦੀ ਨੇਚਰ ਜਿਹੜੀ ਐਸਿਡਿਕ ਟਾਈਪ ਦੀ ਹੁੰਦੀ ਹੈ ਨਾ। ਤੇ ਇਸ ਤੋਂ ਬਾਅਦ ਆਪਾਂ ਲਸਣ ਪਾ ਦਿੱਤਾ ਜੋ ਕ੍ਰਸ਼ ਕੀਤਾ ਸੀਗਾ ਤੇ ਮੇਥੀ ਦਾਣਾ ਪਾਤਾ। ਥੋੜ੍ਹਾ ਜਿਹਾ ਹਿਲਾਉਂਦੇ ਜਾਵਾਂਗੇ ਕਿਉਂਕਿ ਬਾਹਰ ਪੈਨ ਚੋਂ ਨਿਕਲਣ ਦਾ ਥੋੜ੍ਹਾ ਜਿਹਾ ਰਿਸਕ ਹੁੰਦਾ ਹੈਗਾ, ਹੈ ਨਾ, ਤੇ ਗਰਮ ਗਰਮ ਦਾ ਛਿੱਟਾ ਵੀ ਪੈ ਸਕਦਾ ਹੈਗਾ। ਇਸ ਕਰਕੇ ਪੂਰੇ ਧਿਆਨ ਦੇ ਨਾਲ ਅਸੀਂ ਇਹਨੂੰ ਹਿਲਾਵਾਂਗੇ। ਬਸ ਇੱਕ ਅੱਧੇ ਮਿੰਟ ਦੇ ਵਿੱਚ ਹੀ ਥੱਲੇ ਨੂੰ ਬਹਿ ਜਾਂਦਾ ਹੈਗਾ। ਜਿਵੇਂ ਇਹ ਤਾਂਹ ਨੂੰ ਉਬਾਲ ਜਿਹਾ ਆਇਆ ਸੀਗਾ, ਹੈ ਨਾ, ਇਹਦੀ ਝੱਗ ਜਿਹੀ ਥੱਲੇ ਬੈਠ ਜੂਗੀ। ਤੇ ਲਓ ਜੀ, ਇਹਦੀ ਝੱਗ ਜਿਹੜੀ ਥੱਲੇ ਬੈਠ ਚੁੱਕੀ ਹੈ ਤੇ ਜਿਹੜਾ ਇਹਦਾ ਆਇਲ ਹੈ ਜਿਹੜਾ ਇੱਕ ਸਾਈਡ 'ਤੇ ਹੋ ਗਿਆ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ 2-3 ਮਿੰਟ ਵਾਸਤੇ ਉਬਾਲਾਂਗੇ। ਤੇ ਜੇ ਤੁਹਾਡੇ ਕੋਲ ਜ਼ਿਆਦਾ ਤੇਲ ਪਾਇਆ, ਜ਼ਿਆਦਾ ਮਤਲਬ ਕੁਆਂਟਿਟੀ ਹਰ ਸਮਾਨ ਦੀ ਹੈਗੀ ਹੈ, ਤਾਂ ਤੁਸੀਂ ਇਹਨੂੰ ਜ਼ਿਆਦਾ ਟਾਈਮ ਵੀ ਉਬਾਲ ਸਕਦੇ ਹੈਗੇ ਆ। 2-3 ਦੀ ਜਗ੍ਹਾ 'ਤੇ 5 ਮਿੰਟ ਵੀ ਇਸ ਨੂੰ ਉਬਾਲ ਸਕਦੇ ਹੈਗੇ ਆ। ਤੇ ਲਓ, ਇਹਨੂੰ ਹੌਲੀ ਹੌਲੀ ਹਿਲਾਉਂਦੇ ਜਾਓ ਵੀ ਜਾਂ ਕੋਈ ਚੀਜ਼ ਵੀ ਥੱਲੇ ਨਾ ਲੱਗੇ ਪੈਣ ਦੇ। ਦੇਖੋ, ਹੁਣ ਇਹ ਆਪਣਾ ਉਬਲਣਾ ਸ਼ੁਰੂ ਹੋ ਗਿਆ। ਆਪਾਂ 2-3 ਮਿੰਟ ਬਾਅਦ ਇਹਨੂੰ ਬੰਦ ਕਰ ਦਿਆਂਗੇ, ਹੈ ਨਾ। ਇਸ ਤੋਂ ਬਾਅਦ ਆਪਾਂ ਰੱਖਿਆ ਸੀ ਇਹਨੂੰ ਠੰਡਾ ਹੋਣ ਵਾਸਤੇ ਤੇ ਇਹ ਦੇਖੋ, ਹੁਣ ਪੂਰੀ ਤਰ੍ਹਾਂ ਆਪਣਾ ਜਿਹੜਾ ਠੰਡਾ ਹੋ ਚੁੱਕਾ ਹੈਗਾ। 15-20 ਮਿੰਟ ਲੱਗੇ ਇਹਨੂੰ ਠੰਡਾ ਹੋਣ 'ਚ। ਤੇ ਹੁਣ ਆਪਾਂ ਇਹਨੂੰ ਛਾਨਣੀ ਦੀ ਸਹਾਇਤਾ ਨਾਲ ਇਹਨੂੰ ਛਾਣ ਲਵਾਂਗੇ ਕਿਸੇ ਭਾਂਡੇ ਵਿੱਚ, ਹਨਾ। ਦੇਖੋ, ਆਪਾਂ ਸਾਰਾ ਪੂਰੀ ਤਰ੍ਹਾਂ ਇਹਨੂੰ ਛਾਣਨਾ ਹੈਗਾ, ਥੋੜ੍ਹਾ ਬਹੁਤਾ ਆਇਲ ਵੀ ਆਪਾਂ ਆਸੇ-ਪਾਸੇ ਨਹੀਂ ਛੱਡਣਾ ਹੈਗਾ। ਆਪਾਂ ਬੜੀ ਮਿਹਨਤ ਨਾਲ ਬਣਾਇਆ, ਹਨਾ। ਤੇ ਇਹਨੂੰ ਸਾਰਿਆਂ ਨੂੰ ਆਪਾਂ ਇਕੱਠਾ ਕਰ ਲਿਆ ਹੈਗਾ ਇੱਕ ਭਾਂਡੇ ਦੇ ਵਿੱਚ ਤੇ ਹੌਲੀ ਹੌਲੀ ਆਪਾਂ ਇਹਨੂੰ ਕਿਸੇ ਕੱਚ ਦੀ ਸ਼ੀਸ਼ੀ ਦੇ ਵਿੱਚ ਪਾ ਕੇ ਰੱਖ ਲਵਾਂਗੇ, ਕਿਉਂਕਿ ਕੱਚ ਦੀ ਸ਼ੀਸ਼ੀ 'ਚ ਜਿਹੜੀ ਚੀਜ਼ ਛੇਤੀ ਖਰਾਬ ਨਹੀਂ ਹੁੰਦੀ ਹੈਗੀ ਪਲਾਸਟਿਕ ਦੀ ਬਜਾਏ, ਤੇ ਨਾ ਉਹ ਚਿਪਚਿਪੀ ਜਿਹੀ ਹੁੰਦੀ ਹੈਗੀ ਹੈ। ਤੇ ਇਹਨੂੰ ਆਪਾਂ 2-3 ਮਹੀਨਿਆਂ ਲਈ, ਜਿੰਨੇ ਟਾਈਮ ਲਈ ਵੀ ਤੁਸੀਂ ਪ੍ਰੀਜ਼ਰਵ ਕਰਨਾ ਚਾਹੁੰਦੇ ਆ, ਰੱਖ ਸਕਦੇ ਹੈਗੇ ਆ ਤੁਸੀਂ ਇਹਨੂੰ। ਇਹ ਬਿਲਕੁਲ ਵੀ ਖਰਾਬ ਨਹੀਂ ਹੋਊਗਾ। ਤੇ ਲਓ, ਜਿਹੜਾ ਆਪਣੇ ਭਾਂਡੇ 'ਤੇ ਲੱਗ ਗਿਆ ਹੈਗਾ, ਹਨਾ, ਆਪਣੀ ਛਾਨਣੀ 'ਤੇ ਵੀ ਲੱਗਾ ਹੈਗਾ, ਪੈਨ 'ਤੇ ਵੀ, ਉਹ ਵੀ ਆਪਾਂ ਹੌਲੀ ਹੌਲੀ ਕੱਢ ਲੈਣਾ। ਆਪਾਂ ਇੱਕ ਵੀ ਤੁਪਕਾ ਖਰਾਬ ਨਹੀਂ ਕਰਨਾ ਤੇਲ ਦਾ। ਉਹਦੇ ਨਾਲ ਮੈਂ ਅੱਜ ਝੱਸੀ ਕਰ ਲੂੰਗੀ ਰਾਤ ਨੂੰ ਪੈਣ ਲੱਗੀ, ਹਨਾ। ਇਕੱਠਾ ਕਰਕੇ ਰੱਖ ਲਾਂਗੇ ਆਪਾਂ ਇਹਨੂੰ ਚੰਗੀ ਤਰ੍ਹਾਂ। ਤੇ ਇਸ ਤਰ੍ਹਾਂ ਹੀ।
ਤੇ ਲੋ ਜੀ, ਆਪਣੀ ਇਹ ਹੈਗੀ ਆ ਪੂਰੀ ਕੱਚ ਦੀ ਬੋਟਲ ਫਿਲ ਹੋ ਗਈ ਆ, ਹਨਾ, ਪੂਰੀ ਭਰ ਗਈ ਆ। ਪਹਿਲਾਂ ਸਿਰਫ ਇੰਨੀ ਸੀਗੀ ਤੇ ਹੁਣ ਤਾਂ ਮੈਨੂੰ ਲੱਗਦਾ ਇਹ ਮੇਰੇ ਤਾਂ 3 ਮਹੀਨੇ ਚੱਲ ਜਾਣਾ, ਕਿਉਂਕਿ ਮੈਂ ਤਾਂ ਐਡੀ ਘੋਲਣ ਹੈ ਵੀ ਵੀਕ ਦੇ ਵਿੱਚ 2 ਵਾਰੀ ਹੈੱਡ ਵਾਸ਼ ਕਰਦੀ ਹਾਂ ਤੇ ਇੱਕ ਵਾਰੀ ਮਸਾਜ ਕਰਨੀ ਯਾਦ ਆਉਂਦੀ ਹੈ, ਦੂਸਰੀ ਵਾਰ ਤਾਂ ਮੈਨੂੰ ਵਾਸ਼ਰੂਮ 'ਚ ਯਾਦ ਆਉਂਦਾ, ਓਹੋ ਵੀ ਅੱਜ ਵਾਲ ਧੋਣੇ ਸੀ, ਹਨਾ। ਚੱਕਦੀ ਹਾਂ ਸ਼ੈਂਪੂ ਤੇ ਉੱਥੇ ਹੀ ਧੋ ਕੇ ਕੰਮ ਨਿਬੇੜਦੀ ਹਾਂ। ਸ਼ੈਂਪੂ ਤੋਂ ਯਾਦ ਆਇਆ, ਮੈਂ ਇੱਕ ਸ਼ੈਂਪੂ ਵੀ ਬਣਾਇਆ ਹੋਇਆ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਕਿਵੇਂ ਬਣਾਇਆ। ਉਹ ਵੀ ਬਹੁਤ ਸੌਖੇ ਤਰੀਕੇ ਨਾਲ ਬਣਾਇਆ, ਜਿਵੇਂ ਇਹ ਆਇਲ ਵੀ ਬਹੁਤ ਸੌਖੇ ਤਰੀਕੇ ਨਾਲ ਬਣ ਗਿਆ ਹੈਗਾ, ਹਨਾ। ਇਹਨੂੰ ਕੱਚ ਦੀ ਬੋਟਲ ਦੇ ਵਿੱਚ ਪਾ ਕੇ ਰੱਖ ਸਕਦੇ ਹੈਗੇ ਆ, ਜਿੰਨਾ ਟਾਈਮ ਮਰਜ਼ੀ ਰੱਖ ਲਓ, ਇਹਦਾ ਕੋਈ ਨਹੀਂ ਹੈਗਾ, ਕਿਉਂਕਿ ਸਿੰਪਲ ਤਾਂ ਆਪਾਂ ਕਿਚਨ 'ਚੋਂ ਚੁੱਕ ਕੇ ਇਹ 'ਚ ਚੀਜ਼ਾਂ ਪਾਈਆਂ ਹੈਗੀਆਂ, ਹਨਾ, ਉਹੀ ਆਇਲ ਹੈਗੇ ਆ। ਬਸ ਇਹਦੇ ਵਿੱਚ ਉਹਨਾਂ ਦਾ ਫਲੇਵਰ, ਉਹਨਾਂ ਦਾ ਅਸਰ ਜਿਹੜਾ ਚਲਾ ਜਾਊਗਾ, ਕਿਉਂਕਿ ਮੇਥੀ ਦਾਣਾ ਜੋ ਵੀ ਹੈ, ਹਨਾ, ਕੜੀ ਪੱਤਾ ਹੈ ਤੇ ਲਸਣ, ਪਿਆਜ਼, ਤੇ ਇਹ ਚੀਜ਼ਾਂ ਜਿਹੜੀਆਂ ਸਾਡੇ ਜਿਹੜੇ ਹੇਅਰ ਫਾਲ ਨੂੰ ਵੀ ਰੋਕਦੀਆਂ, ਹੇਅਰ ਦੇ ਵਿੱਚ ਕੋਈ ਵੀ ਡੈਮੇਜ ਹੁੰਦਾ ਕਿਸੇ ਵੀ ਤਰੀਕੇ ਦੇ ਨਾਲ, ਹਨਾ, ਉਹਨੂੰ ਵੀ ਰੋਕਦੀਆਂ ਹੈਗੀਆਂ। ਤੇ ਇਹਨੂੰ ਕਿਵੇਂ ਤੁਸੀਂ ਹੈੱਡ ਵਾਸ਼ ਕਰਨ ਤੋਂ ਪਹਿਲਾਂ ਰਾਤ ਨੂੰ ਵੀ ਕਰ ਸਕਦੇ ਆ, ਵੀ ਰਾਤ ਨੂੰ ਕਰਕੇ ਪੈ ਜਾਓ, ਜਿਵੇਂ ਆਪਾਂ ਨੈਕਸਟ ਡੇ ਹੈੱਡ ਵਾਸ਼ ਕਰਨਾ ਹੈਗਾ, ਹਨਾ, ਸਿਰ ਧੋਣਾ ਹੈਗਾ, ਤੇ ਰਾਤ ਨੂੰ ਕਰਕੇ ਪੈ ਜਾਓ, ਸਾਰੀ ਰਾਤ ਉਸੇ ਤਰੀਕੇ ਨਾਲ ਛੱਡ ਦਿਓ। ਜੇ ਆਪਣੇ ਕੋਲ ਜ਼ਿਆਦਾ ਨਹੀਂ ਟਾਈਮ, ਨਾ ਕਈ ਵਾਰੀ ਯਾਦ ਵੀ ਨਹੀਂ ਰਹਿੰਦਾ ਆਪਾਂ ਨੂੰ, ਹਨਾ, ਤਾਂ ਸਵੇਰੇ ਉੱਠਣਾ ਹੈਗਾ, ਸਵੇਰੇ ਜਦੋਂ ਆਪਾਂ ਕੰਮਕਾਜ ਕਰਨੇ ਹੈਗੇ ਤਾਂ ਹੈੱਡ ਵਾਸ਼ ਕਰਨ ਤੋਂ ਮਤਲਬ ਕਿ 2 ਘੰਟੇ ਪਹਿਲਾਂ ਤੁਸੀਂ ਇਹਨੂੰ ਯੂਜ਼ ਕਰਨਾ ਹੈਗਾ। ਹਰ ਚੀਜ਼ ਜੋ ਵੀ ਅਸੀਂ ਵਾਲਾਂ ਤੇ ਅਪਲਾਈ ਕਰਦੇ, ਚਾਹੇ ਮਹਿੰਦੀ ਅਪਲਾਈ ਕਰਦੇ ਹੈਗੇ, ਚਾਹੇ ਇਹ ਚੀਜ਼ ਅਪਲਾਈ ਕਰਦੇ ਹੈਗੇ ਆ। ਇੱਕ ਮੈਂ ਦਹੀਂ ਵਾਲਾ ਟਰੀਟਮੈਂਟ ਵੀ ਲਗਾਉਂਦੀ ਹੁੰਦੀ ਹਾਂ, ਉਹ ਵੀ ਕਿਸੇ ਦਿਨ ਤੁਹਾਡੇ ਨਾਲ ਸ਼ੇਅਰ ਕਰੂੰ ਕਿ ਮੈਂ ਦਹੀਂ ਕਿਵੇਂ ਲਗਾਉਂਦੀ ਹਾਂ ਵਾਲਾਂ ਤੇ। 2 ਘੰਟੇ ਪਹਿਲਾਂ ਹੀ ਮਤਲਬ ਲਗਾਉਂਦੀ ਹੈਗੀ ਹਾਂ, ਕਿਉਂਕਿ 2 ਘੰਟੇ ਵਿੱਚ ਉਹ ਆਪਦਾ ਪੂਰਾ ਅਸਰ ਹੈ ਜਿਹੜਾ ਛੱਡ ਜਾਂਦਾ ਹੈਗਾ, ਠੀਕ ਹੈ। ਤੇ ਲਓ ਜੀ, ਇਹ ਮੇਰਾ ਖੁਦ ਦਾ ਐਕਸਪੀਰੀਅੰਸ ਸੀ, ਮੈਂ ਆਪਣੇ ਤੇ ਇਹ ਅਪਲਾਈ ਕੀਤਾ ਸੀ ਤੇ ਮੈਨੂੰ ਇਹਦਾ ਬੈਨੀਫਿਟ ਹੋਇਆ, ਇਸ ਕਰਕੇ ਮੈਂ ਤੁਹਾਡੇ ਨਾਲ ਇਹ ਸ਼ੇਅਰ ਕੀਤਾ ਹੋਇਆ। video ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਨੈਕਸਟ ਟਾਈਮ ਕਿਸੇ ਨੈਕਸਟ ਨਵੀਂ video ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।